ਖਾਧਾ ਹੋਏ ਸੁਆਹ। ਭੀ ਖਾਣੇ ਸਿਉ ਦੋਸਤੀ, ਭੀ ਖਾਣੇ ਸਿਉ ਦੋਸਤੀ। ਦੇਖੋ ਜੀ, ਸਰੀਰ ਨੂੰ ਜਿੰਨਾ ਅਸੀਂ ਖਾਧਾ ਲੱਗ ਗਿਆ, ਜੋ ਕੁਛ ਵੀ ਖਾਧਾ ਸਰੀਰ ਨੂੰ ਕਈਆਂ ਦੇ ਲੱਗਦਾ, ਕਈਆਂ ਦੇ ਪਾਣੀ ਲੱਗੀ ਜਾਂਦਾ, ਠੀਕ ਹੈ। ਜਿਹੜਾ ਨਹੀਂ ਲੱਗਿਆ ਉਹ ਖਤਮ, ਸਵਾਹ। ਇਸੇ ਤਰ੍ਹਾਂ ਜੇ ਅੰਦਰ ਚਾਰ ਪ੍ਰਕਾਰ ਦੀ ਅਗਨੀ ਹੈ ਨਾ, ਤਾਂ ਬਾਹਰ ਵੀ ਬਹੁਤ ਭਿਆਨਕ ਅੱਗ ਹੈ। ਉਹ ਅੱਗ ਕਿਹੜੀ ਹੈ? ਉਹ ਅੱਗ ਹੈ ਤ੍ਰਿਸ਼ਨਾ ਦੀ ਅੱਗ, ਵਿਕਾਰਾਂ ਦੀ ਅੱਗ। ਤੇ ਅੱਜ 29 ਨੰਬਰ ਪੌੜੀ ਵਿੱਚ ਮਹਿਲਾ ਤੀਜਾ ਸਾਡੇ ਤੇ ਕਿਰਪਾ ਕਰਦੇ ਨੇ, ਕਹਿੰਦੇ ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਇਹਨੂੰ ਗੁੱਝੀ ਮਾਇਆ ਵੀ ਕਿਹਾ ਹੈ। ਗੁੱਝੀ ਅੱਗ ਨਜ਼ਰ ਨਹੀਂ ਆਉਂਦੀ, ਖਤਰਨਾਕ ਬੜੀ ਹੁੰਦੀ ਹੈ ਪਰ ਨਜ਼ਰ ਨਹੀਂ ਆਉਂਦੀ। ਜਿਹੜਾ ਫੂਸ ਹੈ ਜਾਂ ਫਿਰ ਉਹ ਨਹੀਂ ਇੱਕ ਪਾਸੇ ਕਰਕੇ ਇੱਦਾਂ ਵੇਖੀਏ, ਉਹਦੇ ਵਿੱਚ ਅੱਗ ਲੁਕੀ ਹੁੰਦੀ ਹੈ। ਸਰਦੀਆਂ ਵਿੱਚ ਵੇਖਿਓ ਜੀ, ਆਪਾਂ ਨੂੰ ਲੱਗਦਾ ਵੀ ਇੱਦਾਂ ਹੀ ਸੁਆਹ ਹੈ, ਕੋਇਲਾ ਜਿਹਾ ਬਣ ਗਿਆ, ਕੁਝ ਨਹੀਂ ਹੈ। ਜਦੋਂ ਹਵਾ ਹੁਵਾ ਆਉਂਦੀ ਹੈ ਨਾ, ਫਿਰ ਪਤਾ ਚੱਲਦਾ, ਫਿਰ ਜਦੋਂ ਹਵਾ ਵਿੱਚੋਂ ਜਗਦੀ ਹੈ ਲਾਈਟ, ਬਈ ਇਹਦੇ ਵਿੱਚ ਕਿੰਨੀ ਅੱਗ ਹੈ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਹੁਣ ਧਿਆਨ ਦੇਣਾ, ਆਪਾਂ ਦੁਨੀਆ ਵਿੱਚ ਵਿਚਰਦੇ ਹਾਂ, ਬੋਲ ਬੋਲਦੇ ਹਾਂ, ਉਹ ਅਸਲ ਵਿੱਚ ਬੋਲ ਨਹੀਂ। ਜੋ ਤੁਸੀਂ ਸੋਚਦੇ ਹੋ, ਜੋ ਮੈਂ ਸੋਚਦਾ, ਉਹ ਤੇ ਬੋਲਿਆ ਨਹੀਂ ਜਾਂਦਾ ਨਾ। ਅਸਲ ਵਿੱਚ ਅਸੀਂ ਉਹ ਹਾਂ, ਉਹ ਬੋਲ ਨੇ। ਬਾਬਾ ਫਰੀਦ ਜੀ, ਕਿਝ ਨਾ ਬੁੱਝੈ ਕਿਝ ਨਾ ਸੁਝੈ, ਦੁਨੀਆ ਗੁੱਝੀ ਭਾ। ਸਾਈਂ ਮੇਰਾ ਚੰਗਾ ਕੀਤਾ, ਨਾਹੀ ਤਾਂ ਹੰਪੀ ਦੱਜਾਂ ਆਹੇ। ਜੋ ਮਿੱਠਾ ਬੋਲਦਾ ਉਹ ਬੋਲੀ ਨਹੀਂ ਅਸਲ ਵਿੱਚ। ਉਹ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ ਆਪਾਂ ਪੜ੍ਹਦੇ ਹਾਂ। ਤੇ ਅੱਜ 99% ਦਿਖਾਵਾ ਵੀ ਹੁੰਦਾ ਮਿੱਠਾ ਬੋਲਣ ਦਾ, ਮੁਆਫ ਕਰਨਾ ਮੈਨੂੰ। ਜੋ ਮਿੱਠਾ ਬੋਲਦਾ ਉਹ ਬੋਲੀ ਨਹੀਂ, ਜੋ ਅੰਦਰ ਸੋਚਦਾ ਉਹ ਬੋਲੀ ਹੈ। ਜਿਹੜਾ ਦੂਜੇ ਨੂੰ ਸਾੜਨ ਦੀ ਕੋਸ਼ਿਸ਼ ਕਰਦਾ ਹੈ, ਉਹਦਾ ਆਪਣਾ ਅੰਦਰ ਕਿੰਨਾ ਸੜਿਆ ਹੋਏਗਾ, ਸੋਚ ਕੇ ਵੇਖੋ। ਗੁੱਝੀ ਭਾ ਜਲੈ ਸੰਸਾਰਾ, ਗੁੱਝੀ ਭਾ ਜਲੈ ਸੰਸਾਰਾ। ਭਗਤ ਨਾ ਵਿਆਪੈ ਮਾਇਆ, ਭਗਤ ਨਾ ਵਿਆਪੈ ਮਾਇਆ।
ਜਦੋਂ ਗੁਣਾਂ ਵਾਲੀ ਭਗਤੀ ਕੀਤੀ, ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤ, ਤੱਤੇ ਨੂੰ ਸਿਹਾਰੀ ਲੱਗੀ ਹੈ, ਭਾਵ ਭਗਤੀ। ਹੁਣ ਇੱਥੇ ਭਗਤ ਜੋ ਆਪਾਂ ਗਾ ਕੇ ਪੜ੍ਹ ਰਹੇ ਹਾਂ, ਜਿੱਥੇ ਭੱਬਾ ਗੱਗਾ ਤੱਤਾ ਮੁਕਤਾ ਆ ਗਿਆ, ਬਹੁਤੇ ਭਗਤਾਂ ਦੀ ਗੱਲ ਹੈ। ਇੱਕ ਔਂਕੜ ਨਾਲ ਵੀ ਆ ਜਾਂਦਾ, ਉੱਥੇ ਇੱਕ ਭਗਤ ਦੀ ਗੱਲ ਹੈ, ਪਰਮਾਤਮਾ ਦੀ ਗੱਲ ਹੈ। ਇਹ ਜਣਾਇਆ ਕਿਹਨੇ ਹੈ, ਇਹ ਦੱਸਿਆ ਕਿਹਨੇ ਹੈ? ਜੀਵਨ ਵਿੱਚ ਵਿਚਰਨ ਦਾ ਤਰੀਕਾ ਗੁਣਾਂ ਨਾਲ ਸਾਂਝ ਪਾ ਕੇ ਜੀਵਨ ਬਤੀਤ ਕਰਨਾ, ਗੁਣਾਂ ਨਾਲ ਸਾਂਝ ਪਾ ਲੈਣੀ ਭਗਤੀ ਹੈ। ਜਿਹਨੇ ਗੁਣਾਂ ਨਾਲ ਸਾਂਝ ਪਾ ਲਈ, ਉਹੀ ਫਿਰ ਭਗਤ ਵੀ ਹੈ। ਆਦਿ ਜੁਗਾਦਿ ਸਗਲ ਭਗਤ ਤਾਂ ਕੋ ਸੁਖ ਵਿਸ਼ਰਾਮ, ਜਿਨ੍ਹਾਂ ਦੇ ਮਨ ਵਿੱਚ ਸਦੀਵੀ ਸ਼ਾਂਤੀ ਹੈ। ਹਉ ਬਲਿਹਾਰੀ ਸਤਿਗੁਰ ਆਪਣੇ, ਹਉ ਬਲਿਹਾਰੀ ਸਤਿਗੁਰ ਆਪਣੇ। ਬਲਿਹਾਰ ਜਾਓ ਗੁਰੂ ਤੋਂ, ਗੁਰੂ ਤੋਂ। ਹਉ ਬਲਿਹਾਰੀ ਸਤਿਗੁਰ ਆਪਣੇ, ਹਉ ਬਲਿਹਾਰੀ ਸਤਿਗੁਰ ਆਪਣੇ। ਜਿਨੇ ਚਲਤ ਦਿਖਾਇਆ, ਜਿਨੇ ਚਲਤ ਦਿਖਾਇਆ। ਗੁੱਝੀ ਭਾ ਜਲੈ ਸੰਸਾਰਾ, ਗੁੱਝੀ ਭਾ ਜਲੈ ਸੰਸਾਰਾ। ਭਗਤ ਨਾ ਵਿਆਪੈ ਮਾਇਆ, ਭਗਤ ਨਾ ਵਿਆਪੈ ਮਾਇਆ। ਜਿੱਥੇ ਗੁੱਝੀ ਭਾ ਜਲੈ ਸੰਸਾਰਾ, ਨਾਲ ਨਾਲ ਸੁਰਤ ਵਿੱਚ ਇਹ ਗੱਲ ਵੀ ਆਵੇ, ਇਹ ਬਚਨ ਵੀ ਆਉਣ, ਤੈਸੀ ਬਾਹਰ ਮਾਇਆ। ਹੁਣ ਇੱਕ ਗੱਲ ਹੋਰ ਹੈ, ਜਿਵੇਂ ਪੇਟ ਵਿੱਚ ਮਾਂ ਦੇ ਲਿਵ ਜੁੜ ਗਈ, ਪਰਮੇਸ਼ਰ ਦਾ ਉੱਥੇ ਹਾਜ਼ਰ ਸੀ, ਪਰਮੇਸ਼ਰ ਪਰਮਾਤਮਾ ਹਾਜ਼ਰ ਸੀ, ਵਾਹਿਗੁਰੂ ਜੀ ਨੇ ਰੱਖਿਆ ਕੀਤੀ ਹੈ। ਮਾਤ ਗਰਭ ਮਹਿ ਆਪਨ ਸਿਮਰੰਦੇ ਤਹਾਂ ਤੁਮ ਰਾਖਨ ਹਾਰੇ। ਤੇ ਹੁਣ ਇਹ ਦੁਨੀਆ ਵੀ ਤੇ ਹੈ ਫਿਰ, ਹੁਣ ਇੱਥੇ ਕੌਣ ਬਚਾਏਗਾ? ਇੱਥੇ ਵੀ ਪਰਮੇਸ਼ਰ ਦਾ ਹੋਣਾ ਜ਼ਰੂਰੀ ਹੈ ਭਾਈ, ਇੱਥੇ ਵੀ ਗੁਣਾਂ ਦਾ ਹੋਣਾ ਜ਼ਰੂਰੀ ਹੈ। ਉਹ ਗੁਣ ਵੀ ਸਾਡੇ ਆਲਰੇਡੀ ਅੰਦਰ ਪਏ ਹੋਏ ਨੇ। ਇੱਥੇ ਵੀ ਨਾਮ ਦਾ ਜ਼ਰੂਰੀ ਹੈ, ਇੱਥੇ ਵੀ ਗੁਰਬਾਣੀ ਦਾ ਜ਼ਰੂਰੀ ਹੈ, ਇੱਥੇ ਵੀ ਜੀਵਨ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆ ਜਾਣਾ ਜ਼ਰੂਰੀ ਹੈ।
ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਹੈ ਖੇਡ, ਇਸ ਖੇਡ ਨੂੰ ਕੋਈ ਬਿਰਲਾ ਇਮਾਨਦਾਰੀ ਨਾਲ ਨਿਭਾਉਂਦਾ ਹੈ ਭਾਈ, ਇਹ ਵੀ ਜਾਣ ਲਿਓ। ਤਿਸ ਭਾਣਾ ਤਾ ਜੰਮਿਆ, ਇਹ ਵੇਖੋ ਬੱਚੇ ਦੀ ਗੱਲ ਹੈ ਨਾ, ਪਰਿਵਾਰ ਭਲਾ ਭਾਇਆ। ਉਹਨੇ ਨਹੀਂ ਪਰਿਵਾਰ ਨੂੰ ਕਿਹਾ ਬੱਚੇ ਨੇ, ਬੱਚਾ ਸਭ ਨੂੰ ਚੰਗਾ ਲੱਗਦਾ ਹੈ। ਵੇਖੋ, ਹੋਰ ਤੇ ਹੋਰ ਸਾਰੀ ਦੁਨੀਆ ਨੂੰ ਬੱਚਾ ਚੰਗਾ ਲੱਗਦਾ ਹੈ। ਜਿਸ ਦਿਨ ਜੀਵਨ ਵਿੱਚ ਗੁਰੂ ਆਇਆ, ਬਾਲ ਬੁੱਧ ਮਿਲਦੀ ਹੈ। ਘਾਟੇ ਆਉਣ, ਖੁਸ਼ੀ ਆਵੇ, ਗਮੀ ਆਵੇ, ਸਭ ਇੱਕ ਜਿਹਾ। ਹਰਖ ਸੋਗ ਹਾਨ ਮਿੜਤ ਦੁੱਖ, ਸੁਖ ਚਿੱਤ ਸਮਸਰ ਗੁਰ ਮਿਲੇ। ਪਾਇਓ ਬਾਲ ਬੁੱਧ ਸੁਖ ਰੇ, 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 ਪਾਇਓ। ਇਹ ਕਿਰਪਾ ਕਿਹਨਾਂ ਨੇ ਕਰਨੀ ਹੈ? ਗੁਰੂ ਨੇ ਕਰਨੀ ਹੈ। ਜਦੋਂ ਜੀਵਨ ਵਿੱਚ ਗੁਰਬਾਣੀ ਆ ਗਈ, ਜੀਵਨ ਵਿੱਚ ਚੰਗੇ ਗੁਣ ਪ੍ਰਗਟ ਹੋ ਗਏ, ਬੱਚਾ ਤੇ ਪਰਿਵਾਰ 'ਚ ਆ ਗਿਆ, ਬੱਚਾ ਤੇ ਹੁਣ ਪਰਿਵਾਰ 'ਚ ਆ ਗਿਆ ਨਾ, ਹੁਣ ਦੇਖੋ ਅਗਲੀ ਖੇਡ ਫਿਰ। ਬੱਚਾ ਪਰਿਵਾਰ ਵਿੱਚ ਆਇਆ, ਲਿਵ ਛੁੜਕੀ, ਅੱਗੇ ਦਰਸ਼ਨ ਕਰੋ। ਲਿਵ ਛੁੜਕੀ, ਲੱਗੀ ਤ੍ਰਿਸ਼ਨਾ, ਨਾਲ ਨਾਲ ਉਚਾਰਨ ਵੀ। ਲਿਵ ਛੁੜਕੀ, ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਲਿਵ ਟੁੱਟੀ, ਤ੍ਰਿਸ਼ਨਾ ਲੱਗੀ, ਫੜ ਲਿਆ, ਘੁੱਟ ਕੇ ਫੜ ਲਿਆ। ਸ਼ਬਦ ਜਦੋਂ ਤੱਕ ਤਾਂ ਸੁਰਤ ਵਿੱਚ ਹੈ ਮੁਬਾਰਕ ਹੈ, ਜਦੋਂ ਸ਼ਬਦ ਆਲੇ ਦੁਆਲੇ ਹੋ ਗਿਆ, ਗੁਰਬਾਣੀ ਆਲੇ ਦੁਆਲੇ ਹੋ ਗਈ, ਦੁਨੀਆ ਵਿੱਚ ਫਸ ਗਏ, ਲਾਲਚ ਨੇ ਫੜ ਲਿਆ। ਤੇ ਬਚਪਨ ਆਇਆ, ਲਿਵ ਛੁੜਕੀ, ਤੇ 5 ਮਹੀਨੇ ਬੀਤੇ, 1 ਸਾਲ ਬੀਤਿਆ, 2 ਸਾਲ ਬੀਤੇ, ਖਿੰਡਦਾ ਗਿਆ, ਖਿੰਡਦਾ ਗਿਆ, 10 ਸਾਲ ਬੀਤੇ, 40 ਸਾਲ ਬੀਤੇ, 80 ਸਾਲ ਬੀਤ ਗਏ, ਖਿੰਡਦਾ ਗਿਆ, ਖਿੰਡਦਾ ਗਿਆ। ਮਾਇਆ ਅਮਰ ਵਰਤਾਇਆ, ਮਾਇਆ ਅਮਰ ਵਰਤਾਇਆ। ਮਾਇਆ ਅਮਰ ਵਰਤਾਇਆ, ਮਾਇਆ ਅਮਰ ਵਰਤਾਇਆ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਇਹ ਮਾਇਆ ਜਿਤ ਹਰ ਵਿਸਰੈ। ਹਰ ਚੀਜ਼ ਮਾਇਆ ਜਿਹਦੇ ਨਾਲ ਪਰਮਾਤਮਾ ਭੁੱਲਦਾ ਹੈ। ਮੋਹ ਉਪਜੈ ਭਾਉ ਦੂਜਾ ਲਾਇਆ, ਇਹੀ ਮਾਇਆ ਹੈ, ਪਕੜ ਹੈ, ਪਕੜ ਹੀ ਮਾਇਆ ਹੈ। ਕਹੈ ਨਾਨਕ, ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ, ਗੁਰ ਪ੍ਰਸਾਦੀ, ਗੁਰੂ ਨੇ ਜਿਨ੍ਹਾਂ ਤੇ ਕਿਰਪਾ ਕੀਤੀ ਹੈ ਨਾ, ਜਿਨ੍ਹਾਂ ਲਿਵ ਲਾਗੀ, ਗੁਰ ਪ੍ਰਸਾਦ ਨਾਲ ਜਿਨ੍ਹਾਂ ਦਾ ਧਿਆਨ ਲੱਗ ਗਿਆ। ਸੋਚੋ, ਸੋਚੋ, ਮੈਂ ਪਹਿਲਾਂ ਕੀ ਸੀ? ਪਹਿਲਾਂ ਤੇ ਸਗੋਂ ਬੇਪਰਵਾਹ ਸੀ, ਪਹਿਲਾਂ ਕਿੰਨਾ ਚੰਗਾ ਸੀ, ਮੈਂ ਕਿੰਨੀ ਚੰਗੀ ਸੀ। ਅੱਜ ਤੇ ਚਿੰਤਾਵਾਂ ਨੇ ਘੇਰ ਲਿਆ ਮੈਨੂੰ, ਅੱਜ ਤੇ ਚਿੰਤਾਵਾਂ ਨੇ ਘੇਰ ਲਿਆ। ਹੁਣ ਤੇ ਚਿੰਤਾਵਾਂ ਦੀ ਪੰਡ ਬੰਨ੍ਹ ਲਈ ਮੈਂ ਆਪਣੇ ਸਿਰ ਤੇ, ਪਹਿਲਾਂ ਤੇ ਬੇਪਰਵਾਹ ਸਾਂ। ਹੁਣ ਵੇਖੋ ਜੀ, ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਤਿਨੀ ਵਿੱਚੇ ਮਾਇਆ ਪਾਇਆ। ਵਿੱਚੇ ਰਹਿੰਦਿਆਂ ਵੱਖ ਹੋ ਗਿਆ, ਜਿਹਦੇ ਤੇ ਕਿਰਪਾ ਹੋ ਗਈ, ਵਿੱਚੇ ਰਹਿੰਦਿਆਂ ਵੱਖ ਹੋ ਗਿਆ। ਹੁਣ ਇੱਕ ਤੁਸੀਂ ਗੱਲ ਕਰੋਗੇ, ਮੈਂ ਵੀ ਕਰਦਾ ਆਪਣੇ ਆਪ ਨੂੰ, ਮੈਂ ਗੁਰੂ ਸਾਹਿਬ ਮੈਨੂੰ ਕਿਰਪਾ ਕਰੋ ਸਾਡੇ ਸਾਰਿਆਂ ਤੇ, ਬਈ ਮਾਇਆ ਤੋਂ ਬਚਣਾ ਕਿਵੇਂ ਹੈ ਫਿਰ? ਮਾਇਆ ਹੀ ਤਾਂ ਤ੍ਰਿਸ਼ਨਾ ਹੈ, ਤੇ ਇਹਨਾਂ ਤੋਂ ਬਚਣਾ ਕਿਵੇਂ ਹੈ? ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿੱਠ। ਤੁਸੀਂ ਵੇਖੋ, ਦਾਣੇ ਪੀਹਣ ਬੈਠਦਾ, ਪੁਰਾਣੇ ਸਮਿਆਂ 'ਚ ਸਾਡੀਆਂ ਮਾਤਾਵਾਂ, ਦਾਦੀਆਂ ਵਿਚਾਰੀਆਂ, ਉਹ ਚੱਕੀ ਪੀਂਹਦੀਆਂ ਸੀ ਹੱਥ ਨਾਲ। ਜਿਹੜੇ ਦਾਣੇ ਤੇ ਆਲੇ ਦੁਆਲੇ ਭੱਜੇ, ਉਹ ਤੇ ਰਗੜੇ ਗਏ, ਰਗੜੇ ਗਏ। ਜੋ ਦਰ ਰਹੇ ਸੋ ਉਬਰੈ, ਜੋ ਦਰ ਰਹੇ ਸੋ ਉਬਰੈ। ਨਾਨਕ ਅਜਬ ਡਿਠ, ਨਾਨਕ ਅਜਬ ਡਿਠ। ਜੋ ਦਾਣੇ ਚੱਕੀ ਦੀ ਕਿੱਲੀ ਲਾਗੇ ਰਹਿਣ, ਉਹ ਬਚ ਜਾਂਦੇ ਨੇ, ਉਹ ਪੂਰੇ ਉੱਦਾਂ ਹੀ ਰਹਿੰਦੇ ਨੇ। ਕਹਿਣ ਦਾ ਭਾਵ ਜੋ ਸੰਗਤ ਕਰੇਗਾ ਉਹੀ ਬਚੇਗਾ, ਜਿਹਦੇ ਨਾਲ ਚੱਲਦਿਆਂ ਫਿਰਦਿਆਂ ਗੁਰਬਾਣੀ ਆ ਉਹੀ ਬਚੇਗਾ, ਜਿਹਨੇ ਸਤ ਸੰਤੋਖ ਦਇਆ ਧਰਮ ਧੀਰਜ ਇਮਾਨਦਾਰੀ ਨੂੰ ਆਪਣੇ ਜੀਵਨ ਵਿੱਚ ਪ੍ਰਗਟ ਕਰ ਲਿਆ ਉਹੀ ਬਚੇਗਾ, ਬਾਕੀ ਪੀਸੇ ਜਾਣਗੇ। ਕਾਹਦੇ ਵਿੱਚ? ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਉਹ ਤ੍ਰਿਸ਼ਨਾ ਵਿੱਚ ਜਲ ਜਾਣਗੇ, ਖਤਮ ਹੋ ਜਾਣਗੇ। ਨਾਨਕ ਸੁੱਤੀ ਪਈਐ ਜਾਣ ਬਿਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਕਰ ਤਿਆਰੀ, ਇੱਧਰ ਵੀ ਤਿਆਰੀ ਹੈ, ਇੱਧਰ ਵੀ ਤਿਆਰੀ ਹੈ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰੂ ਸੇਤੀ ਰਤਿਆਂ ਦਰਗਾਹ ਪਾਈਐ ਠਾਉ। ਤਿਆਰੀ ਹੈ, ਪੂਰੀ ਤਿਆਰੀ ਹੈ, ਕਰੋ ਤਿਆਰੀ।
ਦਸਮ ਪਾਤਸ਼ਾਹ ਨਾ ਹੱਥ ਵਿੱਚ ਇਦਾਂ ਇੱਕ ਵੱਟਾ ਪੱਥਰ ਲੈ ਕੇ ਬੈਠੇ, ਇਦਾਂ ਉਛਾਲਦੇ, ਇਦਾਂ ਉੱਤੇ ਥੱਲੇ ਉਛਾਲਦੇ ਉਛਾਲਦੇ ਕੀ ਕੀਤਾ, ਨਦੀ 'ਚ ਸੁੱਟ ਦਿੱਤਾ ਇਦਾਂ। ਜਵਾਬ ਪੁੱਛਿਆ, ਕਹਿੰਦੇ ਭਾਈ ਆਹ ਪੱਥਰ ਡੁੱਬ ਕਿਉਂ ਗਿਆ? ਉੱਥੇ ਕਵੀ ਬੈਠੇ ਸਨ, ਸਭ ਨੇ ਆਪਣੀ ਆਪਣੀ ਵਿਚਾਰ ਦਿੱਤੀ। ਭਾਈ ਨੰਦ ਲਾਲ ਜੀ ਵੀ ਬੈਠੇ ਸਨ। ਭਾਈ ਨੰਦ ਲਾਲ ਜੀ ਨੂੰ ਪੁੱਛਿਆ, ਉਹ ਪੱਥਰ ਕਿਉਂ ਡੁੱਬ ਗਿਆ? ਕਹਿੰਦੇ ਪਾਤਸ਼ਾਹ, ਜਿਹੜੇ ਤੇਰੇ ਹੱਥ ਵਿੱਚੋਂ ਡਿੱਗਿਆ ਨਾ, ਉਹ ਤੇ ਡੁੱਬੇਗਾ ਹੀ ਡੁੱਬੇਗਾ। ਜਿਹੜਾ ਤੇਰੀ ਸੰਗਤ ਛੱਡੇਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਾਂ ਡੁੱਬੇਗਾ, ਉਹ ਤਾਂ ਡੁੱਬੇਗਾ। ਸਭ ਕੁਝ ਹੋਏਗਾ, ਪੈਸਾ ਹੋਏਗਾ, ਅਰਬਾਂ ਖਰਬਾਂ ਹੋਏਗਾ, ਕੋਠੀ ਹੋਏਗੀ, ਸਭ ਕੁਝ ਹੋਏਗਾ, ਕਾਰਾਂ ਗੱਡੀਆਂ ਹੋਣਗੀਆਂ, ਡੁੱਬੇਗਾ, ਸੱਚਮੁੱਚ ਡੁੱਬੇਗਾ। ਜਿਨ੍ਹਾਂ ਤੇ ਕਿਰਪਾ ਹੋ ਗਈ, ਕਹੈ ਨਾਨਕ ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਉਹ ਵਿੱਚ ਰਹਿ ਕੇ ਹੀ ਵੱਖਰੇ ਹੋ ਗਏ ਭਾਈ, ਇੱਕ ਪੰਛੀ ਦੀ ਤਰ੍ਹਾਂ, ਇੱਕ ਮੁਰਗਾਬੀ ਦੀ ਤਰ੍ਹਾਂ। ਉਹ ਤੇ ਆਪਣੇ ਖੰਭ ਵੀ ਨਹੀਂ ਭਿੱਜਣ ਦਿੰਦੀ, ਡੁੱਬ ਵੀ ਜਾਂਦੀ ਹੈ ਵਿੱਚ, ਸਿਰ ਵੀ ਡੁਬੋ ਦਿੰਦੀ ਹੈ, ਫਿਰ ਕੱਢ ਲੈਂਦੀ ਹੈ, ਆਪਣਾ ਚੋਗਾ ਚੁਗ ਕੇ ਬਾਹਰ ਆ ਜਾਂਦੀ ਹੈ। ਜਾਗੋ, ਜਾਗੋ, ਦੁਨੀਆ ਵਿੱਚ ਨਾ ਫਸੋ। ਗੁਰੂ ਰੋਜ਼ ਜਗਾ ਰਿਹਾ, ਰੋਜ਼ ਜਾਗੀ।